ਲੈ ਵੀ ਹਲਦੀ ਸ਼ੁਰੂ ਆ ਇੱਥੇ, ਚੜਿੱਕ ਦਾ ਮੇਲਾ ਇੱਥੋਂ ਸ਼ੁਰੂ ਹੋ ਜਾਂਦਾ।
ਆ ਜਾਓ ਬਾਈ। ਤੇ ਬਾਈ ਨੂੰ ਆਪਾਂ ਗਿਫਟ ਵੀ ਦੇਣਾ ਫਾਦਰ ਸਾਹਿਬ ਆ ਮੇਰੇ ਜੀ, ਆਪਾਂ ਖੇਤੀ ਕਰਦੇ ਆ ਹਲਦੀ ਦੀ 3.5 ਕਿੱਲੇ ਜੀ।
ਹਲਦੀ ਹਲਦੀ ਪੀਸੀ ਵੀ ਦੇ। ਆ ਦੇਖੋ ਕਿਸਾਨਾਂ ਨੇ ਜੇ ਬਚਣਾ ਤਾਂ ਐਵੇਂ ਕਰਨਾ ਪੈਣਾ, ਆਪਦਾ ਸਮਾਨ ਐਂ ਬਣਾ ਬਣਾ ਕੇ ਵੇਚਣਾ ਪੈਣਾ।
ਇਹਦਾ ਬਾਈ
ਪ੍ਰੀਤ ਨੰਬਰ ਤੇ ਮਾੜਾ ਜਿਹਾ ਕਲੋਜ਼ ਕਰ ਦੇ ਇਹਦੇ ਤੇ। ਆਹ ਸੇ
ਸਤਪ੍ਰੀਤ ਨੂੰ ਫਿਰ
ਹਲਦੀ ਦੀ ਬਾਈ ਕੋਲੋਂ ਮੈਂ ਦੋ ਆਹ ਬੈਗ ਲੈ ਚੱਲਿਆ।
ਹਾਂ ਬਾਈ ਨੂੰ ਤਾਂ ਆਪਾਂ ਦੇਣਾ ਗਿਫਟ ਤੁਹਾਨੂੰ ਬਾਈ ਜੀ ਇਹ। ਧੰਨਵਾਦ ਤੁਹਾਡਾ ਬਾਈ ਯਾਰ।
ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ।
ਤੇ ਆ ਜਾਓ ਬਈ ਆਪਣੇ ਕਿਹੜੇ ਫਾਰਮ ਤੇ ਆਓ ਤੁਸੀਂ।
ਲਓ ਬਾਈ ਜੀ ਆ ਲਫਾ ਜੇ ਕੋਟਕਪੂਰਾ ਹੀ
ਹਾਂ ਮੈਂ
ਇਹ ਤਾਂ ਬਹੁਤ
ਆਪਣਾ ਬਾਈ ਜੀ, ਕੋਟਕਪੂਰਾ।
ਫਾਰਮ ਤੇ ਆਉਂਗਾ, ਪੱਕਾ ਆਉਂਗਾ ਫਾਰਮ ਤੇ, ਫਾਰਮ ਤੇ ਆਉਂਗਾ, ਫਾਰਮ ਤੇ ਆਉਂਗਾ, ਫਾਰਮ ਤੇ ਆਉਂਗਾ ਪੱਕਾ।
ਪੁਰਾਣੀ ਬੀਜਦੇ ਆ ਤਾਂ ਆਪਾਂ ਮਿਰਚ ਵੀ ਬੀਜਦੇ ਆ, ਅਰਬੀ ਬੀਜਦੇ ਆ ਜੀ, ਅੰਬਾ ਹਲਦੀ ਵੀ ਹੈਗੀ ਆਪਣੇ ਕੋਲ।
ਅੱਛਾ
ਵੇਖੋ ਜੀ, ਕਿਸੇ ਕੋਲੇ ਵੀ ਹੈ ਨਹੀਂ ਜੀ ਅੰਬਾ ਹਲਦੀ।
ਅੰਬਾ ਹਲਦੀ ਵੀ ਤੁਹਾਨੂੰ ਦਿਖਾਉਣੇ ਆ ਜੀ।
ਆ ਜਾਓ ਆ ਜਾਓ ਆ ਜਾਓ।
ਆਹ ਅੰਬਾ ਹਲਦੀ ਜਿਹੜੀ ਹੁੰਦੀ ਨਾ ਜੀ, ਇਹ ਅੰਬ ਵਰਗੀ ਹੁੰਦੀ ਵਿੱਚੋਂ।
ਅੱਛਾ
ਨਹੀਂ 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 ਬਾਈ ਯਾਰ, ਲੈ ਆਪਾਂ ਮੈਂ
ਜੇ ਇਹਨੂੰ ਖਾਈਏ
ਇਹ ਜਿੰਨੇ ਜਿੰਨੇ ਮਲਮ ਬਣਦੀ ਆ ਜੀ। ਹਾਂ ਹਾਂ, ਆਹ ਹੁੰਦੀ ਅੰਬਾ ਹਲਦੀ।
ਸਵਾਦ ਆ ਓਏ।
ਹਾਂ ਬਾਈ ਜੀ, ਇਹਦਾ ਪਾਊਡਰ ਵੀ ਤੁਹਾਨੂੰ ਦਿੰਨੇ ਆ, ਅੰਬਾ ਹਲਦੀ ਇਹਦਾ ਪਾਊਡਰ ਆ ਜੀ।
ਆਹ ਅੰਬਾ ਹਲਦੀ ਬਾਈ ਨਾ, ਇਹ ਆਪਣੇ ਗਿੱਟੇ ਤੋਂ ਲੈ ਕੇ ਸਿਰ ਤੱਕ ਇਲਾਜ ਕਰਦੀ ਕਹਿੰਦਾ, ਮਤਲਬ ਆਪਾਂ ਵਰਤਦੇ ਹਾਂ ਅੰਬਾ ਹਲਦੀ ਐਜ਼ ਮੈਡੀਸਨ।
ਹਾਂ ਆ ਲਓ ਫੜੋ ਹੱਥ। ਚੱਲ ਪ੍ਰੀਤ ਚੱਲ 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 ਚੱਲ, ਬਾਜਾਂ ਮਾਰੀ ਜਾਂਦੇ ਆ। ਆ ਜਾਓ ਆ ਜਾਓ ਆ ਜਾਓ। ਸੁਣ ਮੈਂ ਦੁਬਾਰਾ ਆ ਜਾਣਾ ਤੇਰੇ ਕੋਲੇ, ਆ ਇੱਥੇ ਹੀ ਆ ਜਾਣਾ ਮੈਂ ਤੇਰੇ ਕੋਲੇ, ਆਉਣਾ ਆਉਣਾ ਆਉਣਾ। ਆ ਜਾਓ। ਆ ਦੇਖੋ ਮੇਲਾ। ਹੈਂ ਆ ਜਾ ਪ੍ਰੀਤ, ਤੂੰ ਇੱਧਰ ਆ ਜਾ ਪੁੱਤ ਬਣ ਕੇ, ਆ ਜਾ, ਲੰਘਿਆ ਗਾ। ਹਾਂ ਆ ਜਾ, ਫੇਰ ਕਰਾਂਗੇ। ਆ ਜਾ ਕੇਰਾਂ ਤੂੰ ਸਾਰਾ ਦਿਖਾ ਦੇ, ਸਾਰਾ ਦਿਖਾ ਦੇ ਇੱਕ ਵਾਰੀ ਨਾ। ਪ੍ਰੀਤ ਆ ਜਾ ਤੂੰ ਕੇਰਾਂ ਲੰਘਿਆ ਮੇਲੇ ਦੇ ਵਿੱਚ ਦੀ, ਸਾਰੇ ਮੇਲੇ ਦੇ ਵਿੱਚ ਦੀ ਲੰਘ ਕੇ ਦਿਖਾ ਦੇ ਇੱਕ ਵਾਰੀ ਮੇਲਾ। ਹਾਂ ਹਾਂ ਹੋਰ ਬਾਈ?
Shonki Sardar.
ਹਾਂਜੀ ਹਾਂਜੀ ਆ ਜਾਓ। ਹੋਰ ਬਾਈ? ਪ੍ਰੀਤ ਓਏ ਰੌਣਕ ਬਹੁਤ ਆ ਓਏ। ਹੈਂ ਕੋਈ ਕੰਪਨੀ ਵਾਲਾ ਨਾਰਾਜ਼ ਨਹੀਂ ਰਹੂਗਾ, ਅਗਲੀ ਵਾਰ ਨੂੰ ਆਉਣਗੇ ਭੱਜ ਭੱਜ ਕੇ। ਹੈਂ ਉਹ ਦੇਖ ਲਾ, ਉਹ ਡੂਮ ਦੇ ਵਿੱਚ ਇਕੱਠ ਕਿੰਨਾ। ਹੈਂ ਹੋਰ ਵੀਰੇ ਸਤਿ ਸ਼੍ਰੀ ਅਕਾਲ। ਸੁਣ ਕਿਉਂ? ਹੈਂ ਆਹ ਦੇਖ ਲਾ, ਕੋਈ ਬੰਦਾ ਨਾਰਾਜ਼ ਨਹੀਂ ਛੱਡਿਆ। ਹੈਂ ਕੱਲ ਨੂੰ ਕੋਈ ਬੰਦਾ ਇਤਰਾਜ਼ ਕਰੇ ਵੀ ਗਾਹਕ ਨਹੀਂ ਆਇਆ ਯਾਰ। ਹੈਂ ਆਹ ਦੇਖ, ਪਤਾ ਨਹੀਂਗਾ ਹੁਣ ਇਹ ਤਾਂ ਮੌਕਾ ਹੀ ਦੱਸੋ, ਪਰ ਆਹ ਡੂਮ ਭਰੇ ਪਏ ਆ ਪ੍ਰੀਤ। ਹੈਂ ਹਰੇਕ ਬੰਦੇ ਕੋਲੇ ਫੁੱਲ ਇਨਕੁਆਰੀ ਆ, ਕੰਪਨੀਆਂ ਕੋਲੇ ਫੁੱਲ ਇਨਕੁਆਰੀ ਪਹੁੰਚੀ ਆ। ਹੈਂ ਆ ਜਾ ਉਧਰ ਦੀ ਵਿੱਚ ਦੀ ਲੰਘਿਆ ਸਾਰੇ ਦੇ।
ਤੇਰਾ ਤੈਨੂੰ ਪਤਾ ਫਿਰ ਆਪਾਂ ਨੂੰ ਬਈ ਮਹੀਨੇ ਦੀ ਅਗਲਾ ਸੈੱਟ ਵੀ
ਆਹ ਦੇਖ ਲਾ ਸਾਰਾ ਵਧੀਆ ਪਹੁੰਚਿਆ ਯਾਰ। ਝੋਲੇ ਝਾਲੇ ਲੈ ਲੈਣਗੇ ਇੰਨੇ ਨਾਲ ਆਪਣੇ ਬੰਦੇ, ਹਨਾ? ਸਹੀ ਗੱਲ ਆ। ਹੋਰ ਬਾਈ ਕੀ ਹਾਲ ਸੋਹਣੇ?
ਠੀਕ ਹੈ ਬਾਈ ਜੀ, ਠੀਕ ਹੈ।
ਹੋਰ ਬਾਈ ਕੰਮ? ਹਾਂ ਇਹ ਬਹੁਤ ਪਹੁੰਚੀ ਯਾਰ।
ਆ ਜਾ। ਹੋਰ ਬਾਈ ਸਤਿ ਸ਼੍ਰੀ ਅਕਾਲ।
ਬਾਈ ਇੱਧਰ ਦੇ ਆਏ ਨਾ ਫੋਟੋ ਖਿਚਾਉਂਦਾ
ਠੀਕ ਆ, ਆ ਜਾਓ ਆ ਜਾਓ ਆ ਜਾਓ ਆ ਜਾਓ। ਆ ਦੇਖ ਤਾਂ ਹੀ ਪ੍ਰੀਤ ਝੋਲੇ ਝਾਲੇ ਲੈਂਦੇ ਫਿਰਦੇ ਆ। ਸੇ ਵੀਡੀਓ ਹੀ ਆ ਗਈ ਆ। ਫੋਟੋ ਪ੍ਰੀਤ ਫੋਟੋ ਵੀ ਖਿੱਚਦੇ ਨਾਲ ਲੱਗਦੀ। ਹੋਰ ਬਾਈ ਕਿਵੇਂ? ਹੋਰ ਕਿਵੇਂ? ਹੋਰ ਬਾਈ ਕੀ ਹਾਲ ਹੈ?
ਬਾਈ ਫੋਟੋ ਕਰਦੇ ਇੱਕ ਯਾਰ।
ਆ ਦੇਖ ਹੋ ਗਈ। ਉਹ ਦੇਖ ਵੀਡੀਓ ਬਣੀ ਜਾਂਦੀ ਆ। ਫੋਟੋ ਵੀ ਖਿੱਚਤੀ ਬਸ। ਆ ਜਾਓ। ਆਹ ਸੇ ਝੋਲਾ ਲੈ ਲਿਆ ਸੀ ਕੰਪਨੀ ਤੋਂ। ਆ ਲੈ
ਵੀਰੇ ਫੋਟੋ ਖਿਚਾ ਜਾ।
ਆ ਜਾਓ ਆ ਜਾਓ। ਹੋਰ ਬਾਈ ਕਿਵੇਂ? ਹੋਰ ਸੁਣਾਓ ਬਾਈ? ਵਧੀਆ।
ਫੋਟੋ ਕਰਾਣੀ ਯਾਰ।
ਫੋਟੋ ਕਰਾ
ਆ ਹੀਰਾ ਜੀ ਆ ਬਾਈ ਆ ਵੀਰੇ ਫੋਟੋ ਕਰਕੇ ਦੇ ਇੱਕ।
ਆ ਫੜੀ ਕਰਨੇ।
ਫੋਟੋ ਤੇ ਕਰ ਲਈ।
ਫੋਟੋ ਤੇ ਕਰ ਲਈਏ।
ਇੱਧਰ ਆ।
ਹੋ ਜੂਗੀ ਇੰਨੇ ਪੀੜ ਚ। ਬਸ ਠੀਕ ਆ, ਓਕੇ ਆ।
ਵੀਰੇ ਹੋਈ ਬਸ।
ਬਸ ਹੋ ਗਈ ਹੋ ਗਈ ਹੋ ਗਈ। ਉਹ ਵੀ ਬਾਈ ਵੀ ਫੋਟੋ ਹੀ ਕਰੀ ਜਾਂਦਾ। ਚੱਲ ਜਿਉਂਦੇ ਰਹੋ, ਜਿਉਂਦੇ ਰਹੋ। ਠੀਕ ਆ ਵੀਰੇ, ਠੀਕ ਆ, ਠੀਕ ਆ ਵੀਰੇ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਵੀਰੇ। ਸੁਣ
ਮੁੰਡੇ ਨੂੰ ਯਾਰ 3 ਦਿਨ ਹੋ ਗਏ ਤੈਨੂੰ ਕਹਿੰਦਾ ਲੋਕਲ ਵੇਖਣਾ, ਲੋਕਲ।
ਤੇ ਆ ਜਾ ਪੁੱਤ, ਆ ਆ ਆ ਸੇ ਇਹਦੀ ਪ੍ਰੀਤ ਆ ਮੁੰਡਾ 3 ਦਿਨ ਹੋ ਗਏ ਭਾਲਦੇ ਫਿਰਦੇ ਨੂੰ, ਲੈ ਇਹਦੀ ਵੀਡੀਓ ਹੀ ਬਣ ਗਈ। ਵੀਡੀਓ ਦਾ ਕਲਿੱਪ ਕੱਟ ਲੇਗਾ ਵਿੱਚੋਂ। ਬਸ ਠੀਕ ਆ, ਜਿਉਂਦਾ ਰਹੇ।
ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ। ਹੋਰ ਵੀਰੇ ਮਹਾਰਾਜ ਦੇਵਤਾ ਜੀ, ਹੋਰ ਕਿਵੇਂ ਆ?
ਸਟਾਲ ਹੈ ਜੀ ਪੀਬੀ 29 ਢੁੱਡੀ ਵਾਲੇ ਦੀ ਸਟਾਲ ਹੈ।
ਠੀਕ ਆ। ਤੇ ਕਿਵੇਂ ਇਨਕੁਆਰੀ ਆਈ?
ਹਾਂ ਹਾਂ ਵਧੀਆ, ਚੜ੍ਹਦੀ ਕਲਾ ਜੀ।
ਠੀਕ ਆ, ਸੂਤਾ ਕੰਮ ਬਸ ਠੀਕ ਆ। ਇੰਨੀ ਉਮੀਦ ਸੀਗੀ ਇਕੱਠ ਹੋ ਜਾਊਗਾ ਇੰਨਾ?
ਨਹੀਂ ਨਹੀਂ, ਬਹੁਤ ਇਕੱਠ ਹੋਇਆ ਬਾਈ।
ਬਹੁਤ ਇਕੱਠ ਹੋਇਆ ਨਾ, ਸਵਾਦ ਆਇਆ ਨਾ।
ਤੁਹਾਡਾ ਬੁਲਾਰਾ ਹੈ ਤੁਹਾਡੀ।
ਨਹੀਂ ਨਹੀਂ ਜਾਂਦਾ
ਕਰਕੇ ਹੋ ਗਿਆ ਇੰਨਾ ਇਕੱਠ ਆਪਾਂ।
ਨਹੀਂ ਨਹੀਂ, ਬਹੁਤ ਸ਼ੁਕਰ ਆ ਮਾਲਕ, ਸ਼ੁਕਰ ਆ ਮਾਲਕ ਦਾ। ਹਾਂ ਵਧੀਆ ਹੋ ਗਿਆ।
ਨਹੀਂ ਵਧੀਆ।
ਹਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਓਕੇ ਜੀ।
ਹੋਰ ਠੀਕ ਹੋ ਬਾਈ? ਹਾਂ ਵਧੀਆ ਬਾਈ। ਹੋਰ ਸੁਣਾਓ ਚਾਚਾ ਕਾਇਮ? ਨਹੀਂ ਨਹੀਂ ਬਹੁਤ ਮਤਲਬ। ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਨੇ?
ਵਧੀਆ ਬਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਬਾਈ? ਬਾਈ ਸਤਿ ਸ਼੍ਰੀ ਜਿਉਂਦਾ ਰਹਿ, ਜਿਉਂਦਾ ਰਹਿ।
ਬਾਲੇ ਫੈਨ ਆਈ ਤਾਂ ਤੇਰੇ
ਆ ਮੇਲੇ ਤੇਰੇ ਕਰਕੇ ਆਏ।
ਠੀਕ ਹੈ ਬਾਈ।
ਤੇਰੀ ਵੀਡੀਓ ਦੇਖ ਕੇ ਆਏ
ਆ ਜਿਉਂਦਾ
ਵੀ ਉਹ ਬਾਈ ਆਪਣਾ।
ਪੱਕੀ ਗੱਲ।
ਆ ਜਾਊਗਾ ਆ ਜਾਊਗਾ ਆ ਜਾਊਗਾ, ਮੈਂ ਪਹਿਲਾਂ ਵੀ ਉੱਥੇ ਜਾ ਕੇ ਆਇਆ।
ਬਾਰਡਰ ਤੇ ਆਇਆ
ਫਿਰ ਹੁਣ ਉੱਥੇ ਚਲਾਇਆ
ਹੋਰ ਬਾਈ ਸਤਿ ਸ਼੍ਰੀ ਅਕਾਲ ਬਾਈ। ਹੋਰ ਕਿਵੇਂ ਬਾਈ? ਠੀਕ ਆ। ਹਾਂ ਸਤਿ ਸ਼੍ਰੀ ਅਕਾਲ ਵੀਰੇ, ਹੋਰ ਸੁਣਾ ਕਿਵੇਂ? ਠੀਕ ਆ? ਹਾਂ
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਹੋਰ ਕਿਵੇਂ? ਆ ਜਾ। ਉਹ ਪ੍ਰੀਤ ਓਏ, ਹੈਂ ਓਏ, ਹੈਂ ਪ੍ਰੀਤ ਓਏ, ਮੰਦੇ ਜਿਹਨੇ ਯਾਰ। ਆਹੋ ਨਹੀਂ ਪ੍ਰੀਤ, ਉਹਦੇ ਆਪਾਂ ਅੰਦਰ ਤਾਂ ਜਾ ਆਏ ਸੀਗੇ ਵਿੱਚ, ਜੇ ਵਿੱਚ ਤਾਂ ਜਾ ਆਏ ਸੀ ਇਹਦੇ। ਕਹਿ ਬੰਦੇ ਆ ਜਾ। ਹੋਰ ਸੀ ਕਿਆ ਕਹਿ ਦੁੱਧ ਚੋਣ ਵਾਲਾ ਮੁਕਾਬਲੇ ਜਿਹੜੇ ਉਧਰ ਹੋਏ ਸੀ ਹਨਾ। ਆ ਗਏ ਆ ਗਏ, ਉੱਥੇ ਹੀ ਆਉਂਦੇ ਆ। ਆਹ ਸੇ ਕੱਟੀਆਂ ਦੇ ਫੁੱਲ ਫੁੱਲ ਬਣੀ ਫਿਰਦੇ। ਹਾਂ ਸੇ ਇਧਰਲੇ ਪਾਸੇ ਰੌਣਕਾਂ ਪੂਰੀਆਂ, ਹੁਣ ਤਾਂ ਬਾਹਲਾ ਭਰਿਆ ਪਿਆ ਹਨਾ ਯਾਰ। ਹੈਂ ਆ ਜਾ ਉਧਰ ਚੱਲ ਗਏ ਫਿਰ ਮੁਕਾਬਲਿਆਂ ਵਾਲੇ ਪਾਸੇ ਵੀ ਆ ਜਾ।
ਹਾਂ, ਦੇਖੋ ਤਾਂ ਸਹੀ ਯਾਰ, ਅੱਜ ਤਾਂ ਨਜ਼ਾਰਾ ਬਣਿਆ ਹੋਇਆ, ਇਹ ਤਾਂ ਬੰਦੇ 'ਚ ਬੰਦਾ ਵੱਜਦਾ ਫਿਰਦਾ। ਬਾਈ ਸਤਿ ਸ਼੍ਰੀ ਅਕਾਲ ਬਾਈ, ਫਿਰ ਕਿਵੇਂ ਬਾਈ? ਠੀਕ ਹੈ ਬਾਈ, ਹੋਰ ਸੁਣਾਓ ਬਾਈ ਕਿਵੇਂ? ਕਿਹੜਾ ਪਿੰਡ ਤੋਂ ਆਇਆ ਬਾਈ?
ਮੈਂ ਹਰਵਿੰਦਰ ਦਾ ਭਰਾ ਜੀ, ਆਪਣੇ ਗੋਬਿੰਦ ਐਗਰੀਕਲਚਰ ਵਾਲਿਆਂ ਦੇ।
ਅੱਛਾ ਅੱਛਾ।
ਫੋਟੋ ਵੀਡੀਓ ਕਰਦੇ ਰਹਿੰਦੇ।
ਬਾਈ ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਆ? ਤਿਆਰੀ ਕਰੀ ਜਾਂਦੇ ਆ?
ਹਾਂ ਬਾਈ ਹਾਂ।
ਇਹ ਕਿਹੜਾ 6 ਮਹੀਨੇ ਵਾਲੀ ਆ ਇਹ?
ਨਾ ਨਾ,
6 ਤੋਂ ਸਾਲ।
6 ਵਾਲੀ ਚਵਾਈ ਆ। ਨਹੀਂ ਨਹੀਂ, ਹਾਂ ਆ ਕੀ ਆ ਇਧਰ? ਆ ਝੋਟਾ ਦੇਖੋ ਪ੍ਰੀਤ ਕਿੱਡਾ ਓਏ।
ਮੈਚ ਆ ਇਹਨਾਂ ਦੇ ਅੱਜ ਫਾਈਨਲ।
ਝੋਟਾ ਬੰਨਿਆ ਕਿਵੇਂ ਆ? ਆਹ ਪੈਰ ਬੰਨਿਆ ਇਹਦਾ। ਹੋਰ ਕੀ ਹਾਲ ਆ? ਹੋਰ ਬਾਈ ਕੀ ਹਾਲ ਆ?
ਹੋਰ ਬਾਈ ਜੀ ਕੀ ਹਾਲ ਹੈ?
ਇਹ ਕਿਹੜਾ ਝੋਟਾ?
ਇਹ ਅਲੀ ਆ ਬਾਈ।
ਅਲੀ। ਇਹ ਪੈਰ ਨਾਲ ਬੰਨੇ ਤੋਂ ਖੜਾ ਰਹਿੰਦਾ ਯਾਰ?
ਹਾਂ ਹਾਂ ਬਾਈ।
ਐ ਸੱਟ ਸੁੱਟ ਨਹੀਂ ਖਾਂਦਾ?
ਨਹੀਂ ਨਹੀਂ ਨਹੀਂ।
ਇਹ ਇੰਨਾ ਐ ਕਿਵੇਂ ਗਿੱਝ ਗਿਆ ਯਾਰ ਇਹ, ਕਮਾਲ ਕਰ।
ਬਾਈ ਜਮਾਂਦਰੀ ਗਿੱਝਿਆ ਨਾ ਕਿਉਂਕਿ
ਹੈਂ ਦੇਖ ਲੈ
ਸੰਗਲ ਤੋੜ ਦਿੰਦਾ ਯਾਰ, ਗਲ ਗੁਲ ਨੂੰ ਪਾਇਆ ਹੋਵੇ, ਲੱਤ ਤੋਂ ਜ਼ੋਰ ਨਹੀਂ ਪੈਂਦਾ ਸਾਹ ਦਾ।
ਤੇ ਉਹ ਕੀ ਕਰੀ ਜਾਂਦੇ ਉਧਰ?
ਉਹ ਚਵਾਈ ਆ, ਗਾਵਾਂ ਚੱਲੀ ਜਾਂਦੀ, ਖਾਲੀ ਕਰਦੇ ਆ।
ਅੱਛਾ, ਨਹੀਂ ਹਜੇ ਮੁਕਾਬਲਾ ਹੈਗਾ, ਇਹ ਫੈਸਲਾ ਕਦੋਂ ਆਊਗਾ?
ਨਾ ਨਾ ਨਾ।
ਅੱਛਾ, ਤਾਂ ਊਂ ਖਾਲੀ ਕਰ ਅੱਛਾ ਅੱਛਾ, ਤੇ ਉਹ ਜਿੱਤਿਆ ਜੁੱਤਿਆ ਕੌਣ ਆ ਜਿਹੜਾ ਮਤਲਬ ਫਾਈਨਲ ਡਿਸੀਜਨ?
ਹੁਣ ਖਾਲੀ ਕਰੀ ਜਾਂਦੇ ਆ।
ਹੈਂ, ਕਿੰਨੇ ਕਿਲੋ ਲਾਸਟ, ਕਿੰਨੇ ਕਿਲੋ ਚਵਾਈ ਹੋਈ ਹੈ?
73 ਕੇ 72 75 ਕਿਲੋ ਹੈ।
ਬੱਲੇ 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 ਬੱਲੇ, ਜਾ ਕੇ ਪਤਾ ਕਰਦੇ ਆ ਜਾ। ਹੋਰ ਬਾਈ ਕਿਵੇਂ? ਸਤਿ ਸ਼੍ਰੀ ਅਕਾਲ ਬਾਈ, ਕਿਵੇਂ? ਆਜੋ, ਆਇਆ ਪ੍ਰੀਤ। ਇਕੱਠ ਵਾਲਾ ਹੋ ਗਿਆ ਬਾਈ। ਪ੍ਰੀਤ ਆ ਜਾ।
ਇਨਾਮ ਕਬ ਮਿਲੇਗਾ?
ਇਨਾਮ ਆਹ ਸੇ ਨਾਮ ਹੀ ਦੇਣੇ ਆ, ਆਜੋ ਨਾਮ ਹੀ ਦੇਣੇ ਆ ਹੁਣ। ਆਜੋ ਬਾਈ ਸਾਹਿਬ, ਆਜੋ ਆਜੋ, ਨਾਮ ਹੀ ਮਿਲੂਗਾ ਹੁਣ। ਆ ਜਾ ਆ ਜਾ। ਆ ਦੇਖੋ, ਆ ਸਨੀ ਦਾ ਫਾਰਮ। ਬਾਈ ਸਤਿ ਸ਼੍ਰੀ ਅਕਾਲ। ਹੋਰ ਵੀਰੇ ਕੀ ਹਾਲ ਆ? ਕਿਵੇਂ ਆ? ਸਨੀ ਦੀਆਂ?
ਹਾਂਜੀ, ਆ ਸਨੀ ਦੀਆਂ, ਆਪਣੀਆਂ ਗੁਰਦੁਆਰਾ ਸਾਹਿਬ ਦੀ।
ਅੱਛਾ, ਆ ਗੁਰਦੁਆਰਾ ਸਾਹਿਬ ਦੀਆਂ। ਹਾਂਜੀ। ਉਹ ਸਨੀ ਦੀਆਂ, ਉਹ ਬੱਕਰੀਆਂ ਵੀ ਸਨੀ ਦੀਆਂ। ਹਾਂਜੀ। ਤਲਿਆਰੇ ਤਲੂਰੇ ਬੜੇ ਪਾਏ ਯਾਰ।
ਨਹੀਂ ਨਹੀਂ ਨਹੀਂ,
ਕੋਈ ਨਾ ਕੋਈ ਨਾ, ਬੈਠੇ ਰਹਿੰਦੇ ਦੇਵਤਿਆਂ ਨੂੰ ਕਾਹਨੂੰ ਤੰਗ ਕਰਨਾ ਆਪਾਂ। ਆ ਜਾ ਅੰਦਰ, ਆ ਜਾ ਅੰਦਰ ਵੀ ਮਾੜਾ ਜਿਹਾ ਮਾਹੌਲ ਦੇਖ ਲਈਏ ਪ੍ਰੀਤ। ਹਾਂ,
ਇਹਨਾਂ ਦਾ ਪਿੰਡ ਹੈਗਾ ਸੱਤੋਵਾਲ। ਇਹ ਕੱਟਾ ਨਵਾਬ ਦਾ ਜੀ, ਜਿਹੜਾ ਆਪਣੇ ਉਹ ਵਿੱਚ ਸੁਰਿੰਦਰ ਸਤਿ ਹੋ ਗਿਆ, ਉਹ ਨਵਾਬ ਦਾ ਕੱਟਾ ਹੈ।
ਆ ਜਾ ਪ੍ਰੀਤ ਓਏ।
ਨੰਬਰ 1
ਬਾਬਰਿਆ ਹੋਈ ਮਾੜਾ ਸਾਈਡ ਤੇ।
ਬਾਈ ਲੇਟ ਹੋਇਆ ਫਿਰ।
ਹੋਰ ਹੋਰ ਹਾਂ ਹਾਂ।
ਅੱਜ ਇੰਨਾ ਲੇਟ ਕਿਉਂ ਆਇਆ?
ਮੈਂ ਲੇਟ ਯਾਰ, ਮੈਂ ਵਿਆਹ ਤੇ ਗਿਆ ਸੀ, ਵਿਆਹ ਤੇ ਗਿਆ। ਹੋਰ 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 ਸੁਣਾਓ ਗੱਭਰੂ ਬਾਈ, ਸਤਿ ਸ੍ਰੀ ਅਕਾਲ।
ਇਹਨਾਂ ਦਾ ਜੂੜ ਚੱਕਾ, ਇਹ M407 ਦਾ ਬੱਚਾ।
ਕੀ ਹਾਲ ਆ ਯਾਰ? ਮੈਂ ਅੱਜ ਤੈਨੂੰ ਮਿਲਿਆ ਯਾਰ, ਬਹੁਤ ਵੀਡੀਓ ਵੇਖਿਆ ਤੇਰੀਆਂ, ਬਹੁਤ ਫੋਲੋ ਕੀਤਾ ਤੈਨੂੰ। ਪੰਜਾਬੀ ਪਿੰਡ ਮੇਰਾ ਫਰੋਸ਼ਾ ਕੋਲੇ।
ਜਿਉਂਦਾ ਰਹਿ, ਜਿਉਂਦਾ ਰਹਿ।
ਹਾਂ ਹਾਂ।
ਠੀਕ ਆ?
ਹਾਂ ਠੀਕ ਆ,
ਵਧੀਆ ਬਾਈ।
ਇਹਨਾਂ ਨੇ ਅੱਜ ਇਹ ਯੂਨੀਵਰਸਿਟੀ ਨੂੰ ਦਾਨ ਕਰਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਆਹ ਬਲੀ ਦਾ ਬੱਚਾ ਆਇਆ, ਮਾੜੀ ਵੀਡੀਓ ਬਣਾ ਦੀ।
ਜ਼ਰੂਰ ਜ਼ਰੂਰ, ਆਹ ਸੇ ਬਣੀ ਜਾਂਦੀ ਹੈ ਵੀਡੀਓ।
ਰੋਡਿਆਂ ਤੋਂ।
ਇਹ ਨਿੱਕੇ ਆਏ ਆ ਵੀਰੇ, ਨਿੱਕੇ ਆਏ ਆ।
ਤਾਂ ਆਪਣੇ ਜੋ ਬਰੀਡ ਕਰਦੇ ਆ ਆਪਾਂ ਤੇ ਜਿਹੜੇ ਵਧੀਆ ਸੀਮਨ ਲੱਗਣਗੇ ਤਾਂ ਬਹੁਤ ਬਹੁਤ ਆਪਣੇ ਪੰਜਾਬ ਦਾ ਸੁਧਾਰ ਹੋਊਗਾ, ਨਸਲ ਦਾ ਸੁਧਾਰ ਹੋਊਗਾ।
ਕਰਾਂ ਵੀਡੀਓ ਟਕਾ ਕੇ।
ਮੈਂ ਫਿਰ ਵਿਆਹ ਤੇ ਉੱਠ ਗਿਆ, ਵਿਆਹ ਤੇ ਉੱਠ।
ਤੇ ਬਾਕੀ ਮੈਂ ਦੋ ਤਿੰਨ ਕੱਟੀਆਂ ਨੂੰ ਬੇਨਤੀ ਕਰਦਾ ਵੀ ਜਲਦੀ ਤੋਂ ਜਲਦੀ ਰਿੰਗ
ਯੂਨੀਵਰਸਿਟੀ ਨੂੰ ਦਾਨ ਕਰਤਾ ਕੱਟਾ। ਆਹ ਟਟੂਆ ਜਿੱਤ ਗਿਆ। ਪ੍ਰੀਤ, ਹਜੇ ਫੁੱਲ ਬੰਨਣ ਨੂੰ ਸਿੰਗ ਹੈ ਨਹੀਂ। ਹਾਂ, ਆ ਜਿੱਤਿਆ, ਉਹ ਜਿੱਤਿਆ।
ਰਿੰਗ ਨੰਬਰ 1 ਜਾ ਜੋ।
ਆ ਜਿੱਤਿਆ ਇਹ। ਪਹਿਲੇ ਤੇ ਆਇਆ ਇਹ।
ਹਜੇ 55 ਦਿਨਾਂ ਦਾ ਵਾ।
55 ਦਿਨਾਂ ਦਾ ਇਹ। ਕਿਹਦਾ ਬੱਚਾ, ਕਿਹਦਾ ਇਹ?
ਇਹ ਬਾਈ ਜੀ M466 ਦਾ HLDV ਦਾ। ਮਾਂ ਇਹਦੀ ਹੈਗੀ ਆ 102699 ਦੀ HLDV ਦੀ।
ਹਾਂ।
ਦਾਦਾ ਇਹਦਾ ਹੈਗਾ PC 1077। ਦਾਦੀ ਇਹਦੀ ਹੈਗੀ ਆ M144।
ਹਾਂ।
23 ਕਿਲੋ ਦਾ ਰਿਕਾਰਡ ਹੈ HLD ਦੇ ਵਿੱਚ।
ਅੱਛਾ।
ਹਾਂਜੀ, ਬਹੁਤ ਵੱਡਾ ਜਾਣੀ ਕਿ ਪਿਛੋਕੜ ਆ ਇਹਦਾ ਪਿੱਛੇ ਤੋਂ।
ਦੁਬਾਰਾ ਦੁਬਾਰਾ ਫੇਰ ਬੋਲ।
ਬੋਲ ਦਿੰਦੇ ਜੀ।
ਹਾਂ।
ਬਾਈ, ਇਹਦਾ ਫਾਦਰ ਆ ਜਿਹੜਾ M466 HLDV।
ਹਾਂ। ਹਾਂ।
ਮਦਰ ਇਹਦੀ ਹੈਗੀ ਆ 102699 ਦੀ HLDV ਦੀ।
ਹਾਂ।
ਤੇ ਜਿਹੜਾ ਇਹਦਾ ਦਾਦਾ ਵਾ ਜੀ PC 1077।
ਹਾਂ।
ਜਿਹੜੀ ਇਹਦੀ ਦਾਦੀ ਆ ਮਦਰ ਫਾਰਮ ਤੇ 144 ਨੰਬਰ HLD ਦੇ ਵਿੱਚ ਆ, 23 ਪਲੱਸ ਰਿਕਾਰਡ ਆ ਜੀ। ਨਾਨੀ ਇਹਦੀ ਮੇਰੇ ਕੋਲੇ ਆਈ, ਜੋਗਰਾਜ ਸਾਹਣ ਦੀ ਆ।
ਅੱਛਾ।
ਹਾਂਜੀ।
ਵੀ ਮਤਲਬ ਇਹਦਾ ਇੰਨਾ ਰਿਕਾਰਡ ਆ, ਤਾਂ ਕਰਕੇ ਤੁਸੀਂ ਯੂਨੀਵਰਸਿਟੀ ਨੂੰ ਦਿੱਤਾ ਵੀ ਨਸਲ
ਇਹਦੀ ਮਾਤਾ ਨੇ ਸਾਡੇ ਕੋਲੇ ਹੁਣ ਵੀ ਆਪਣੇ ਕੋਲੇ ਹੀ ਆ, ਚਵਾਈ ਦੇ ਵਿੱਚ ਆਈ ਸੀਗੀ, ਚਲੋ ਬਿਮਾਰ ਹੋ ਗਈ ਤੇ ਆਪਣੇ ਘਰੇ ਉਹਨੇ 18.5 ਕਿਲੋ ਤੋਂ ਉੱਤੇ ਦੁੱਧ ਕੱਢਿਆ ਵਾ ਬਾਈ ਜੀ, 45 ਦਿਨਾਂ ਹੀ ਸੂਈ ਨੇ, ਦੂਜੇ ਸੂਏ।
ਵਾਹ, ਬਹੁਤ ਵੱਡੀ ਗੱਲ ਆ, ਬਹੁਤ ਵੱਡੀ, ਬਹੁਤ ਬਹੁਤ ਬਾਈ ਧੰਨਵਾਦ ਆ ਤੁਹਾਡਾ।
ਤੇ ਇਹ ਆਪਾਂ ਬੱਚਾ ਜਿਹੜਾ ਨਾ ਯੂਨੀਵਰਸਿਟੀ ਨੂੰ ਦਾਨ ਕਰਤਾ ਜੀ।
ਹਾਂ, ਦੱਸਤਾ ਦੱਸਤਾ ਬਾਈ ਹੁਣ। ਹਾਂ।